ਪੀੜਤਾਂ ਦੇ ਨਾਂ ਤੇ ਜਿਹੜੇ ਅਰਬਾਂ ਰੁਪਏ ਦੇ ਘੁਟਾਲੇ ਹੋਏ ਨੇ,
ਥੋੜਾ ਉੱਚੀ ਬੋਲੋ।
70% ਕਾਰਡ ਜਿਹੜੇ ਜਾਲੀ ਬਣੇ, ਜਾਲੀ ਦੰਗਾ ਪੀੜਤਾਂ ਦੇ ਕਾਰਡ, ਕਿਸੇ ਦਾ ਫੋਟੋ ਕਿਸੇ ਦੁਕਾਨਾਂ ਦੇ ਮਾਲਕ ਇਹ ਬਣੇ ਨੇ।
ਕੌਣ, ਕਿਹਨਾਂ ਨੇ ਬਣਾਏ ਨੇ ਇਹ?
ਸੁਰਜੀਤ ਸਿੰਘ ਜਿਹੜਾ ਦੰਗਾ ਪੀੜਤਾਂ ਬਾਦਲ ਨਾਲ ਪ੍ਰਧਾਨ ਬਣਾਇਆ ਸੀ, ਉਹਦੇ ਇੱਕ ਰਕਸ਼ਾ ਚਲਾਉਣ ਵਾਲਾ ਬੰਦਾ ਜੇ ਅਰਬਾਂ ਪਤੀ ਕਿਵੇਂ ਬਣ ਗਿਆ? ਉਹ ਘੁਟਾਲੇ ਮੈਂ ਲਿਆਇਆ ਸਾਹਮਣੇ। ਦੁਕਾਨਾਂ ਡੇਢ ਦੁਗਰੀ ਦੁਕਾਨਾਂ ਜਿਹੜੀਆਂ ਲਾਟ ਹੋਈਆਂ, 150 ਦੁਕਾਨ ਫਰਜ਼ੀ ਲਾਟ ਹੈ, ਕਾਰਡ ਬਣੇ, ਦੁਕਾਨਾਂ ਕਿਵੇਂ ਲਾਟ ਹੋ ਗਈਆਂ? ਇੱਥੇ ਕੀ ਆਪਣਾ ਮੋਹਾਲੀ ਕਬਜ਼ੇ ਕਰਕੇ 1.5-1.5 ਲੱਖ ਦੇ, ਆਪਣਾ 60-60 ਲੱਖ ਦੇ ਫਲੈਟ ਉੱਥੇ ਵੇਚਤੇ ਇਹਨਾਂ ਨੇ। ਇਹ ਬੰਦਾ
ਤੁਸੀਂ ਕੋਈ ਦਰਖਾਸਤ ਦਿੱਤੀ ਹੈ ਨੇ?
ਇਹ ਦਰਖਾਸਤਾਂ ਮੈਂ ਡੀਜੀਪੀ ਤੱਕ ਵੀ ਜਾਇਆ ਜੀ, ਦਰਖਾਸਤਾਂ ਬਹੁਤ, ਕੋਈ ਗਿਣਤੀ ਨਹੀਂ ਕਿੰਨੀਆਂ ਕੁ ਦਰਖਾਸਤਾਂ ਦਿੱਤੀਆਂ ਨੇ। ਦੁਗਰੀ ਥਾਣੇ ਵਾਲੇ ਕਹਿੰਦੇ ਇਹਦੇ ਖਿਲਾਫ ਕੋਈ ਜੇ ਝੂਠੇ ਪਰਚੇ ਕਰੇ, ਮੇਰੇ ਕਤਲ ਵੀ ਕਰ ਦੇਗੀ ਦੁਗਰੀ ਥਾਣੇ ਦੀ ਪੁਲਿਸ।
ਨਹੀਂ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਭਾਈ ਤੇ ਕਹਿੰਦੇ ਇਨਸਾਫ ਚਾਹੀਦਾ, ਮੰਗ ਇਹੀ, ਹੋਰ ਕੀ। ਮੈਂ ਤਾਂ ਸੱਚ ਦੀ ਗੱਲ ਕੀਤੀ ਤੇ ਸੱਚ ਤੇ ਮੇਰੇ ਤੇ ਪਰਚੇ ਹੋ ਰਹੇ ਤਾਂ
ਨਹੀਂ, ਤੁਸੀਂ ਮੰਗ ਕੀ ਕਰਦੇ ਹੋ ਕਿ ਵੀ ਸੁਰਜੀਤ ਸਿੰਘ ਦੇ?
ਵੀ ਇਸ ਬੰਦੇ ਤੇ ਇਹ ਪੂਰੀ ਕਾਰਵਾਈ ਹੋਵੇ ਵੀ ਜੋ ਜਿਹੜੇ ਮਤਲਬ ਇਹਨਾਂ ਕਬਜ਼ੇ ਕੁਬਜ਼ੇ ਕੀਤੇ, ਜਿਹੜੇ ਜਾਲੀ ਬਣੇ, ਉਹ ਤੇ ਉਹ ਕੈਂਸਲ ਕੀਤੇ ਜਾਣ ਸਾਰੇ।
ਠੀਕ ਹੈ ਜੀ।
ਹਾਂਜੀ।